ਕਿ ਸੰਘਰਸ਼ਾਂ ਬਿਨਾਂ ਕੋਈ ਮਸਲੇ ਹੱਲ ਨਹੀਂ ਹੁੰਦੇ। ਇਦੋਂ ਕੁਝ ਸਾਲ ਪਹਿਲਾਂ ਸਾਨੂੰ ਵੀ ਇਸ ਕਿਸਮ ਦਾ ਭੁਲੇਖਾ ਸੀ ਕਿ ਸ਼ਾਇਦ ਕੋਰਟਾਂ ਇਨਸਾਫ ਕਰਦੀਆਂ, ਕੋਰਟਾਂ ਆਪਦੇ ਹਿਸਾਬ ਨਾਲ ਚੱਲਦੀਆਂ, ਪਰ ਉਸ ਤੋਂ ਬਾਅਦ ਪਿਛਲੇ ਕਿੰਨੇ ਸਾਲਾਂ ਤੋਂ ਇਹ ਸਾਡਾ ਜਿਹੜਾ ਕੋਈ ਭਰਮ ਭੁਲੇਖਾ ਸੀ ਪੂਰੀ ਤਰ੍ਹਾਂ ਦੂਰ ਹੋ ਗਿਆ ਕਿ ਚਾਹੇ ਕੋਰਟ ਕਚਹਿਰੀਆਂ, ਅਦਾਲਤਾਂ, ਇੱਥੋਂ ਦਾ ਪੂਰਾ ਜਿਹੜਾ ਪ੍ਰਸ਼ਾਸਨ ਹੈ ਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਸਰਕਾਰਾਂ ਦੇ ਬਣਾਉਂਦੀਆਂ, ਬਦਲਦੀਆਂ ਰਹਿੰਦੀਆਂ ਆਪਸ ਵਿੱਚ, ਇਹ ਪੂਰੀ ਤਰ੍ਹਾਂ ਇੱਕ ਹੈ। ਜਿਹੜੀ ਕੋਈ ਗੱਦੀ ਤੇ ਹੈ ਉਹ ਲੋਕਾਂ ਦੇ ਖਿਲਾਫ ਨੀਤੀਆਂ ਲਾਗੂ ਕਰਦੇ ਆ, ਸਾਮਰਾਜ ਦੇ ਹਿਸਾਬ ਨਾਲ ਚੱਲਦੇ ਆ। ਜਿਹੜੇ ਗੱਦੀ ਤੋਂ ਪਾਸੇ ਹੈ ਉਹ ਹੰਝੂ ਵੀ ਕੇਰਦੇ ਆ ਕਿ ਸਾਡੇ ਲੋਕਾਂ ਨਾਲ ਬਹੁਤ ਭੈੜੀ ਕਰੀ, ਸਾਨੂੰ ਮੌਕਾ ਦਿਓ, ਅਸੀਂ ਤੁਹਾਡਾ ਹੱਲ ਕਰਾਂਗੇ। ਜੰਦੀ ਬਹੁਤ ਇਹ ਗੱਲ ਆਪਾਂ ਅਜਮਾ ਕੇ ਦੇਖ ਲਈ। ਆਪ ਸਰਕਾਰ ਵੇਲੇ ਬਹੁਤ ਵੱਡਾ ਭੁਲੇਖਾ ਸੀ, ਬਹੁਤ ਵੱਡੀ ਲੋਕਾਂ ਨੇ ਉਹਨਾਂ ਦੇ ਐਮਐਲਏ ਜਿਤਾ ਕੇ ਆਸ ਕੀਤੀ ਕਿ ਸ਼ਾਇਦ ਹੁਣ ਕੋਈ ਇਨਸਾਫ ਦਾ ਸਾਨੂੰ ਰਾਜ ਮਿਲੂਗਾ, ਸਾਡੇ ਪੀੜਤ ਲੋਕਾਂ ਦੀ ਸ਼ਾਇਦ ਕੋਈ ਸੁਣੀ ਜਾਊਗੀ। ਜਿੰਨਾ ਕੁ ਤਜਰਬਾ ਸਾਡਾ ਸੀ, ਅਸੀਂ ਸਰਕਾਰ ਬਣਨ ਤੋਂ ਪਹਿਲਾਂ ਬਰਨਾਲੇ ਵੱਡਾ ਇਕੱਠ ਕਰਕੇ ਉਦੋਂ ਵੀ ਇਹ ਗੱਲ ਸਾਫ਼ ਕਹੀ ਸੀ ਕਿ ਸਾਡੇ ਦੁੱਖਾਂ ਦੀ ਦਾਰੂ ਕਿਸੇ ਨੂੰ ਰਾਜਗੱਦੀ ਤੇ ਬਦਲਣ ਨਾਲ ਨਹੀਂ ਹੋਣੀ। ਇਹ ਸ਼ਬਦ ਕਹੇ ਸੀ ਕਿ ਇਹ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗਾ ਕਹਾਉਣਗੇ। ਲੋਕ ਤਾਂ ਕਹਿੰਦੇ ਕਹਿੰਦੇ ਆ, ਜਿਹੜੇ ਇਹਨਾਂ ਦੇ ਖਾਸ ਵਰਕਰ ਹੈ, ਥੱਲੜੇ ਪੱਧਰ ਦੇ ਆਗੂ ਹੈ, ਉਹ ਵੀ ਕਹਿਣ ਲੱਗੇ ਵੀ ਇਹ ਤਾਂ ਭਾਈ ਉਦੋਂ ਵੀ ਮਾੜੇ ਨਿਕਲੇ ਆ। ਹੁਣ ਜਿੱਥੋਂ ਤੱਕ ਕੋਰਟਾਂ ਦਾ ਸਵਾਲ ਹੈ, ਅਰਜੀ ਸੈਸ਼ਨ ਕੋਰਟ ਤੇ ਲੱਗਦੀ ਹੈ, ਉਹ ਕਹਿੰਦਾ ਜੇ ਤਾਂ ਗਾਰਦ ਲਾ ਕੇ ਭੇਜਣਾ ਹੈ, ਅਸੀਂ ਸੰਸਕਾਰ ਤੇ ਵੀ ਭੇਜ ਦਿੰਨੇ ਆ, ਜਿੱਦੇ ਭੋਗ ਆ ਉੱਤੇ ਵੀ ਗਾਰਦ ਲਾ ਕੇ ਭੇਜ ਦਿਆਂਗੇ। ਪਰ ਜਿਹੜਾ ਉਹ ਫੈਸਲੇ 'ਚ ਲਿਖਦਾ ਹੈ ਕਿ ਸਾਨੂੰ ਤਾਂ ਕਿਸੇ ਨੇ ਸਬੂਤ ਹੀ ਨਹੀਂ ਦਿੱਤਾ ਕਿ ਸਗਨ ਦੀ ਮਾਤਾ ਦੀ ਮੌਤ ਹੋ ਗਈ ਹੈ, ਉਹਦਾ ਸੰਸਕਾਰ ਕਦੋਂ ਦਾ ਹੈ।
ਹੁਣ ਜੇ ਕੋਈ ਇੰਨੀ ਨੰਗੀ ਚਿੱਟੀ ਬੋਲਦਾ ਹੈ ਵੀ ਗਾਰਦ ਲਾ ਕੇ ਤੁਹਾਨੂੰ ਪਤਾ ਵੀ ਸਗਨ ਦੀ ਮਾਤਾ ਚੱਲ ਗਈ, ਉਹਦਾ ਸੰਸਕਾਰ ਕਰਨਾ ਹੈ, ਉਹਦਾ ਭੋਗ ਵੀ ਪੈਣਾ, ਉਹਦੇ ਵੀ ਗਾਰਦ ਲਾ ਦਿਆਂਗੇ। ਪਰ ਜੇ ਛੁੱਟੀ ਮਨਜ਼ੂਰ ਕਰਨੀ ਆ ਕੋਈ 10-15 ਦਿਨਾਂ ਦੀ, ਉਹਦੇ ਲਈ ਕਹਿੰਦਾ ਜੀ ਸਾਨੂੰ ਪਤਾ ਹੀ ਨਹੀਂ ਵੀ ਉਹਦੀ ਮਾਤਾ ਦਾ ਸੰਸਕਾਰ ਕਰਨਾ ਹੈ, ਉਹਦੀ ਮੌਤ ਹੋ ਗਈ ਹੈ। ਜਿੱਥੋਂ ਇਹ ਦਲੀਲਾਂ ਤੇ ਜੇ ਜੱਜ ਆਉਂਦੇ ਆ, ਜਿਹਤੋਂ ਕੋਈ ਥੋੜੀ ਬਹੁਤੀ ਆਸ ਰੱਖਦੇ ਸੀ, ਆਹ ਗੱਲਾਂ ਉਹਨੇ ਆਪਦੇ ਫੈਸਲੇ 'ਚ ਲਿਖੀਆਂ। ਜਦੋਂ ਹਾਈ ਕੋਰਟ ਗਏ ਆ, ਠੀਕ ਆ, ਉੱਥੇ ਤੁਰਤ ਸੁਣਵਾਈ ਹੋਈ। ਉਹ ਕਹੀ ਉਹਨੇ ਵੀ ਇਹ ਗੱਲ ਵੀ ਉਹਦਾ ਕੋਈ ਪਿੱਛੇ ਸੰਸਕਾਰ ਕਰਨ ਵਾਲਾ ਹੈ ਨਹੀਂ ਸੀ, ਵੀ ਜੇ ਉਹਦਾ ਬੇਟਾ ਜੇਲ੍ਹ ਦੇ ਵਿੱਚ ਬੰਦ ਹੈ, ਹੋਰ ਕਿੰਨੇ ਹੀ ਪਰਿਵਾਰ ਹੋਵੇ ਮਗਰ, ਪਰਿਵਾਰ ਦੇ ਵਿੱਚ ਉਹਦਾ ਬੇਟਾ ਕਿਉਂ ਨਾ ਆਵੇ ਉਹਦੇ ਸੰਸਕਾਰ ਮੌਕੇ ਤੇ ਕੰਨੇ ਲੱਗਣ ਮੌਕੇ। ਵਕੀਲ ਨੇ ਕਿਹਾ ਵੀ ਹੈਗਾ ਪਰਿਵਾਰ, ਪਰ ਉਹਦੀ ਮਾਂ ਦੀ ਇੱਛਾ ਸੀ, ਬੇਟੇ ਦੀ ਇੱਛਾ ਵੀ ਮੈਂ ਕੰਨੇ ਲੱਗਣਾ, ਇਹ ਪੂਰੀ ਕਿਉਂ ਨਾ ਹੋਵੇ। ਦੂਜਾ ਪੰਚਾਇਤ ਨੇ ਲਿਖ ਕੇ ਦਿੱਤਾ ਵੀ ਕੋਈ ਇਹੋ ਜਿਹੀ ਸਮੱਸਿਆ ਨਹੀਂ ਆਉਣੀ ਉਹਦੇ ਬਾਹਰ ਆਉਣ ਨਾਲ, ਜਿਹੜੀ ਸਰਕਾਰ ਜਾਂ ਇੱਥੋਂ ਦੇ ਅਧਿਕਾਰੀ ਬਣਾਉਂਦੇ ਆ, ਵੀ ਜੇ ਉਹ ਬਾਹਰ ਹੋ ਗਿਆ ਪਤਾ ਨਹੀਂ ਕੀ ਹੱਲ ਗੁੱਲ ਮੱਚ ਜੂ। ਜਾਂਦੀ ਫੇਰ ਵੀ ਉਹ ਨਹੀਂ ਹੁੰਦਾ ਵੀ ਜਦੋਂ ਜੇਲ੍ਹ ਚੋਂ ਬਾਹਰ ਆ ਗਿਆ ਉਦੋਂ ਤੋਂ 11 ਦਿਨ ਹੈ। ਜੰਦੀ ਲਿਖੇ ਦਿੱਤਾ ਕਿ 20 ਤਰੀਕ ਤੋਂ ਲੈ ਕੇ 1 ਤਰੀਕ ਦੇ 10 ਵਜੇ ਤੱਕ ਉਹਨੂੰ ਛੁੱਟੀ ਹੈ। ਤੇ ਇੱਥੋਂ ਦੇ ਜੱਜ ਇਹ ਬੋਲਦੇ ਸੀ ਵੀ ਕੋਈ ਗੱਲ ਨਹੀਂ, 22 ਦੀ ਤਰੀਕ ਹੈ ਇਹਨਾਂ ਦੀ ਬਠਿੰਡੇ, ਉਹਦੇ ਜ਼ਮਾਨਤ ਕਰਾ ਲਿਓ। ਜਾਂਦੀ ਲੋਕਾਂ ਪ੍ਰਤੀ ਇੱਥੋਂ ਦੀਆਂ ਕੋਰਟਾਂ ਦਾ, ਇੱਥੋਂ ਦੇ ਜੱਜਾਂ ਦਾ ਵਿਹਾਰ ਕੀ ਹੈ? ਦੂਜਿਆਂ ਨਾਲ ਤਾਂ ਤੁਹਾਡੀ ਰੋਜ਼ ਵਾਹ ਪੈਂਦੇ ਆ। ਹੁਣ ਇਸ ਹਾਲਤ ਚੋਂ ਜਿੱਥੇ ਜੇ ਗੱਲ ਸਾਡੇ ਹਿਸਾਬ ਨਾਲ ਪਹੁੰਚ ਗਈ, ਸਰਕਾਰ ਨੇ ਫੈਸਲਾ ਕਰ ਲਿਆ ਕਿ ਤੁਹਾਡੇ ਕੋਲੇ ਕੋਈ ਛੱਡਣਾ, ਤੁਹਾਨੂੰ ਮਰਨ ਲਈ ਆਪਦੀ ਚੋਣ ਕਰਨੀ ਪੈਣੀ ਹੈ ਕਿ ਮਰਨਾ ਕਿਵੇਂ ਹੈ। ਸਲਫਾਸ ਖਾ ਕੇ ਮਰਨਾ ਹੈ, ਕੋਈ ਗਲ 'ਚ ਰੱਸਾ ਪਾ ਕੇ ਮਰਨਾ ਹੈ, ਕੋਈ ਟੋਭਾ ਜਾਂ ਗੱਡੀ ਜਾਂਦੀ ਰੇਲਾਂ ਥੱਲੇ ਆ ਕੇ ਮਰਨਾ ਹੈ, ਜਾਂ ਜਮਾ ਭੁੱਖੇ ਰਹਿ ਕੇ ਮਰਨਾ ਹੈ। ਆਹ ਤਾਂ ਉਹਨਾਂ ਨੇ ਦੇਤੀ ਸਾਨੂੰ, ਸਾਡੇ ਵਾਸਤੇ ਮੌਤ ਪਰੋਸ ਕੇ ਦੇਤੀ ਕਿ ਤੁਹਾਡੇ ਵਾਸਤੇ ਆਹ ਮੌਤ ਹੈ। ਕੀ ਇਸ ਮੌਤ ਨੂੰ ਪ੍ਰਵਾਨ ਕਰੀਏ ਕਿ ਇਸ ਮੌਤ ਨੂੰ ਪ੍ਰਵਾਨ ਕਰੀਏ ਕਿ ਭਾਵੇਂ 4 ਦਿਨ ਘੱਟ ਰਹਿ ਲਈਏ, ਅਣਖ ਵਾਲੀ ਪਰਬ ਤੋਂ ਭਾਰੀ ਵਾਲੀ ਮੌਤ ਮਰਾਂਗੇ। ਬਹੁਤ ਸਾਰਿਆਂ ਨੂੰ ਲੱਗਦਾ ਹੈ ਵੀ ਭਾਈ 9 ਮਹੀਨੇ ਹੋ ਗਏ ਜੇਲ੍ਹਾਂ 'ਚ ਬੰਦ ਬੈਠਿਆਂ ਨੂੰ, ਇਹਦਾ ਉਹਦੇ ਬਾਂਹ ਤੇ ਮਾੜੀ ਮੋਟੀ ਸੱਟ ਹੈਗੀ, ਭਾਵੇਂ ਉਹਨਾਂ ਨੇ 307 ਬਣਾ ਲਿਆ, ਝੂਠਾ ਮੁਕੱਦਮਾ ਬਣਾ ਲਿਆ। ਜਿਹੜੇ ਬੁੱਧੀਜੀਵੀ ਹੈ ਇਸ ਪ੍ਰਬੰਧ ਬਾਰੇ, ਲੋਕਾਂ ਦੇ ਹੱਕ ਹਕੂਕਾਂ ਬਾਰੇ ਕਲਮ ਨਾਲ ਲਿਖਦੇ ਆ, ਪੈਨ ਨਾਲ ਲਿਖਦੇ ਆ, ਉਹ ਕਿੰਨੇ ਕਿੰਨੇ ਸਾਲਾਂ ਤੋਂ ਫੜ ਕੇ ਬੰਦ ਕੀਤੇ ਹੋਏ ਆ, ਕਹਿੰਦੇ ਅਰਬਨ ਨਕਸਲੀ ਆ, ਜਿੰਦੀ ਸ਼ਹਿਰੀ ਨਕਸਲੀ ਆ ਇਹ। ਜੇ ਇੱਥੋਂ ਤੱਕ ਸਰਕਾਰਾਂ ਆਈਆਂ ਖੜੀਆਂ ਤੇ ਕਾਇ ਦੀ ਮੌਤ ਹੋ ਗਈ ਅੰਦਰ। ਸਾਈਂ ਬਾਬਾ ਸੀ, ਉਹ 90% ਅਪਾਹਜ ਸੀ, ਜਿਹਦੀ ਆਪ ਦਾ ਕਿਰਿਆ ਕਰਮ ਉਹ ਆਪ ਨਹੀਂ ਸੀ ਕਰ ਸਕਦਾ, ਉਹਨੂੰ ਬੰਦਾ ਚਾਹੀਦਾ ਸੀ ਨਾਲ, ਉਹਨੂੰ ਵੀ ਫੜ ਕੇ ਜੇਲ੍ਹ 'ਚ ਤੁੰਨਿਆ। ਜਾਂਦੀ ਲੋਕਾਂ ਪ੍ਰਤੀ ਇਸ ਪ੍ਰਬੰਧ ਦਾ, ਇਸ ਸਿਸਟਮ ਦਾ ਤੇ ਇੱਥੋਂ ਦੇ ਸਾਮਰਾਜੀਆਂ ਦਾ ਲੋਕਾਂ ਪ੍ਰਤੀ, ਮਨੁੱਖਤਾ ਪ੍ਰਤੀ ਆ ਵਿਹਾਰ ਹੈ। ਇਹ ਵਿਹਾਰ ਬਦਲਿਆ ਜਾਣਾ ਚਾਹੀਦਾ ਹੈ। ਇਹ ਵਿਹਾਰ ਲੋਕਾਂ ਦੇ ਜਿਉਣ ਵਾਲਾ ਨਹੀਂ, ਲੋਕਾਂ ਦੀ ਦਿਨ ਕੱਟੀ ਵਾਲਾ ਪ੍ਰਬੰਧ ਹੈ। ਦਿਨ ਕੱਟੀ ਹੁੰਦੀ ਹੈ ਪਰ ਜਿਉਣ ਵਾਲਾ ਪ੍ਰਬੰਧ ਨਹੀਂ ਹੈਗਾ ਲੋਕਾਂ ਦੇ। ਇਸ ਕਰਕੇ ਇਸ ਪ੍ਰਬੰਧ ਨੂੰ ਬਦਲਣ ਦੇ ਲਈ ਸਾਨੂੰ ਜਿਹੜੀ ਗੱਲ ਮਨੁੱਖਤਾ ਦੇ ਹੱਕ ਦੀ ਹੈ ਉਹਦੇ ਲਈ ਖੜਨਾ ਪਊਗਾ। ਹੁਣ ਸਰਕਾਰ ਨੇ ਸੋਚਿਆ ਵੀ ਜੇ ਇਹਨਾਂ ਨੂੰ ਲੰਮਾ ਸਮਾਂ ਅੰਦਰ ਜੇਲ੍ਹ 'ਚ ਰੱਖ ਲਾਂਗੇ, ਫੇਰ ਸ਼ਾਇਦ ਬਹੁਤ ਸਾਰੇ ਲੋਕ, ਬਹੁਤ ਸਾਰੇ ਨੌਜਵਾਨ ਸੋਚਣਗੇ ਵੀ ਇਹ ਤਾਂ ਕੰਮ ਹੀ ਬਹੁਤ ਔਖਾ ਸੰਘਰਸ਼ ਦਾ। ਕੱਲ ਜਦੋਂ ਸ਼ਾਮ ਨੂੰ ਡੈੱਡ ਬੋਡੀ ਆਈ ਹੈ, ਸਾਡੇ ਛੋਟੇ ਛੋਟੇ ਬੱਚੇ ਨਾਅਰੇ ਲਾ ਰਹੇ ਸੀ। ਅੱਜ ਜਦੋਂ ਸਗਨਦੀਪ ਨੂੰ ਲੈ ਕੇ ਆਇਆ, ਡੈੱਡ ਬੋਡੀ ਤਾਂ ਅੱਜ ਆਈ ਹੈ, ਗਲਤ ਕਹਿ ਗਿਆ ਮੈਂ, ਸੌਰੀ। ਜਦੋਂ ਸਗਨਦੀਪ ਆਇਆ, ਜਾਣੀ ਮੈਨੂੰ ਨੀ ਲੱਗਦਾ 9-10 ਸਾਲ ਦੇ ਬੱਚੇ ਆ। ਇਹ ਸਰਕਾਰ ਦੇ ਮੂੰਹ ਤੇ ਚਪੇੜ ਨਹੀਂ, ਇਹ ਉਹਨਾਂ ਨੂੰ ਜਵਾਬ ਨਹੀਂ ਕਿ ਤੁਸੀਂ ਜੇਲ੍ਹਾਂ 'ਚ ਬੰਦ ਕਰਕੇ ਸਾਡੀ ਜ਼ਬਾਨ ਬੰਦ ਕਰ ਦਿਓਗੇ। ਜ਼ਬਾਨ ਬੰਦ ਹੋ ਸਕਦੀ ਹੈ ਲੋਕਾਂ ਦੀ, ਐ ਨਹੀਂ ਵੀ ਲੋਕ ਪਾਗਲ ਹੈ, ਇਹਨਾਂ ਨੇ ਤਾਂ ਲੜਨੇ ਹੁੰਦਾ, ਇਹਨਾਂ ਨੇ ਬੋਲਣੇ ਹੁੰਦਾ। ਲੋਕਾਂ ਦੇ ਮਸਲੇ ਹੱਲ ਕਰ ਦਿਓ। ਤੁਸੀਂ ਮਸਲੇ ਹੱਲ ਕਾਰਪੋਰੇਟਾਂ ਦੇ ਕਰਦੇ ਹੋ, ਉਹਨਾਂ ਨੂੰ 1 ਰੁਪਈਏ ਕਿੱਲਾ ਜ਼ਮੀਨ ਦਿੰਦੇ ਹੋ, 1 ਰੁਪਈਏ ਦਾ ਤਾਂ ਫਲ ਨਹੀਂ ਮਿਲਦਾ ਕੋਈ। ਇਸ ਗੱਲ ਹੋਣਗੇ ਭਾਈ ਜਿਹਨੂੰ 1 ਰੁਪਈਏ 'ਚ ਕਿੱਲਾ ਜ਼ਮੀਨ ਮਿਲਦੀ ਹੈ, 90 ਸਾਲ ਦਾ ਪਟਾ ਹੈ, 90 ਰੁਪਈਏ ਦੇਣੇ ਆ, ਆਏ ਸਾਲ 1 ਰੁਪਈਆ ਦੇਣਾ, ਉਹ ਵੀ ਇਕੱਠੇ ਨਹੀਂ ਦੇਣੇ। ਜੇ ਐਡਾ ਵੱਡਾ ਪ੍ਰਬੰਧ ਹੈ, ਨਿਆਂ ਵਾਲਾ ਪ੍ਰਬੰਧ ਹੈ, ਇਹ ਪ੍ਰਬੰਧ ਚੱਲਦਾ ਇਸ ਕਰਕੇ ਹੈ ਕਿ ਸਾਡੇ 'ਚ ਭਰਾਵੋ ਵੰਡੀਆਂ ਪਾ ਲੀਆਂ, ਪਾਰਟੀਆਂ ਦਾ ਵੀ ਰੰਗ ਪਾ ਲਿਆ, ਧਰਮਾਂ ਦਾ ਰੰਗ ਪਾ ਲਿਆ, ਇਲਾਕਿਆਂ ਦਾ ਰੰਗ ਪਾ ਲਿਆ, ਤੇ ਇਹ ਸਰਕਾਰ ਤਾਂ ਜ਼ੋਰ ਨਾਲ ਲੱਗੀ ਹੈ ਵੈਸੇ ਤਾਂ ਹਿੰਦੂ ਰਾਜ ਲਿਆਉਣਾ ਹੈ। ਜਿਹਦਾ ਮਤਲਬ ਜਿਹੜਾ ਹਿੰਦੂ ਧਰਮ ਨੂੰ ਮੰਨੂਗਾ ਉਹ ਠੀਕ ਹੈ, ਜਿਹੜਾ ਨਹੀਂ ਮੰਨੂ ਉਹਦੇ ਨਾਲ ਜੋ ਮਰਜ਼ੀ ਕਰਾਂਗੇ। ਹਜੇ ਹਿੰਦੂ ਰਾਜ ਆਇਆ ਨਹੀਂ। ਜਿਹੜੇ ਦਲਿਤ ਹੈ, ਜਿਨ੍ਹਾਂ ਨੂੰ ਮਜ਼ਦੂਰ ਕਹਿੰਦੇ ਆ, ਉਹਨਾਂ ਨੂੰ ਇਸ ਕਰਕੇ ਮਾਰ ਦਿੱਤਾ ਜਾਂਦਾ ਕਿ ਤੁਸੀਂ ਜਿਉਂਦੀ ਗਾਂ ਦੇ ਖੱਲ ਲਾਹੀ ਜਾਂਦੇ ਹੋ। ਪੋਸਟਮਾਰਟਮ ਹੁੰਦਾ, ਸਾਬਤ ਹੁੰਦਾ ਵੀ ਤਾਂ ਮਰੀਆਂ ਪਈਆਂ ਸੀ।
ਉਹਨਾਂ ਨੂੰ ਉਹਨਾਂ ਦੇ ਬਾਰਾਂ ਮੂਹਰੇ ਪਾ ਕੇ, ਜੋੜੇ ਪਾ ਕੇ, ਚੰਗੇ ਪੱਗ ਕੱਪੜੇ ਪਾ ਕੇ ਲੰਘਣ ਦਾ ਹੁਕਮ ਨਹੀਂ। ਤੇ ਜਮਹੂਰੀਅਤ ਕਹਿੰਦੇ ਸਾਡੀ ਸਾਰੀ ਦੁਨੀਆ ਨਾਲੋਂ ਵੱਡੀ ਜਮਹੂਰੀਅਤ ਹੈ। ਇਸ ਕਰਕੇ ਭਰਾਵੋ, ਆਹ ਜਿਹੜਾ ਥਾਂ ਹੈ, ਭਾਵੇਂ ਇਹ ਗੱਲਾਂ ਕਰਨ ਵਾਲਾ ਨਹੀਂ ਸੀ, ਪਰ ਸਾਡੇ ਵਾਸਤੇ, ਸਾਰਿਆਂ ਦੇ ਵਾਸਤੇ ਸਵਾਲ ਇਹ ਹੋ ਗਿਆ ਕਿ ਭਾਈ ਕਿਹੜੇ ਰਾਹ ਪਈਏ। ਇਸੇ ਪਿੰਡ ਦੀ ਜ਼ਮੀਨ ਦਾ ਮਸਲਾ ਹੈ, 100 ਸਾਲ ਤੋਂ ਉੱਤੇ ਹੋ ਗਿਆ ਵਾਹੁੰਦਿਆਂ ਨੂੰ। ਸਰਕਾਰ ਨੇ ਇੱਕ ਵਾਰੀ ਫੈਸਲਾ ਵੀ ਕੀਤਾ 72 ਚ ਕਿ ਇਹਨਾਂ ਦੇ ਨਾਂ ਇੰਤਕਾਲ ਚੜ੍ਹਾ ਦਿਓ, ਉਹ ਕਾਨੂੰਨ ਕਿਸੇ ਨੇ ਨਹੀਂ ਲਾਗੂ ਕੀਤਾ। ਹੁਣ ਕਹਿੰਦੇ ਹਾਈ ਕੋਰਟ ਦਾ ਫੈਸਲਾ ਹੈ, ਇਹ ਜ਼ਮੀਨ ਹਰ ਹਾਲਤ ਖੋਹਣੀ ਹੈ। ਤੁਸੀਂ ਕਿੰਨੇ ਕੁ ਹਾਈ ਕੋਰਟਾਂ ਦੇ ਫੈਸਲੇ ਲਾਗੂ ਕਰਦੇ ਹੋ? ਪਾਰਲੀਮੈਂਟ ਦਾ ਫੈਸਲਾ ਵੀ 17 ਏਕੜ ਵਾਲਾ ਕਾਨੂੰਨ ਲਾਗੂ ਕਰ ਦਿਓ। ਜਿਹਦਾ ਮਤਲਬ ਭਰਾਵੋ ਸਾਡੇ ਵਾਸਤੇ ਚੋਣ ਦਾ ਸਵਾਲ ਹੋ ਗਿਆ ਕਿ ਜਿਉਣਾ ਕਿਵੇਂ ਹੈ, ਰਹਿਣਾ ਕਿਵੇਂ ਹੈ। ਜੇ ਥਵਾਕ ਹੈ ਫਿਰ ਭਰਾਵੋ ਸਾਹ ਸੌਖਾ ਆ ਜੂ, ਜੇ ਸਾਡਾ ਥਵਾਕ ਨਹੀਂ, ਜਿੰਨਾ ਕੁ ਹੁਣ ਸਾਡਾ ਲੋਕਾਂ ਦਾ ਥਵਾਕ ਹੈ ਬਹੁਤ ਥੋੜ੍ਹਾ ਉਹਨਾਂ ਦੇ ਮੁਕਾਬਲੇ ਜਿੱਡੇ ਹਮਲੇ ਹੈ। ਪਿੱਛੋਂ ਤੋਂ ਬਿਜਲੀ ਖੋਹਣ ਵੀ ਆ ਰਹੇ ਹੈ, ਤੁਹਾਡੇ ਬੀਜ, ਜਿਹੜੇ ਬੀਜ ਹੈ ਉਹ ਵੀ ਘਰ ਦੇ ਰਹਿਣ ਨਹੀਂ ਦੇਣੇ, ਪੂਰੀ ਤੌਰ ਤੇ ਉਹਨਾਂ ਨੇ ਆਪਦਾ ਕੰਟਰੋਲ ਕਰਨਾ। ਨਰੇਗਾ ਵਾਲਾ ਦਾ ਭੋਗ ਪਾਤਾ, ਕਹਿਣ ਨੂੰ ਆਏ ਵੀ ਨਹੀਂ 100 ਦੇ ਥਾਂ ਅਸੀਂ 125 ਦਿਨ ਕਰਤਾ। ਮਜ਼ਦੂਰ ਹੈ, ਉਹਨਾਂ ਦੇ ਕਿਰਤ ਕਾਨੂੰਨ ਲਿਆਂਦੇ, ਜਿਹੜੀ ਪਹਿਲਾਂ 8 ਘੰਟਿਆਂ ਦੀ ਦਿਹਾੜੀ ਕਰਕੇ ਉਹਨਾਂ ਨੂੰ ਮਿਲਦੀ ਸੀ, ਹੁਣ 12 ਘੰਟੇ ਕਰਨਗੇ। ਜਿਹੜੀਆਂ ਕੋਈ ਪਹਿਲਾਂ ਮਾੜੀਆਂ ਮੋਟੀਆਂ ਸਹੂਲਤਾਂ ਮਿਲਦੀਆਂ ਸੀ ਉਹਨਾਂ ਨੂੰ, ਕੋਈ ਮੈਡੀਕਲ ਸਹੂਲਤ ਮਿਲਦੀ ਸੀ, ਕੋਈ ਛੁੱਟੀਆਂ ਮਿਲਦੀਆਂ, ਉਹ ਸਾਰਾ ਕੁਝ ਬੰਦ ਹੈ। ਫਿਰ ਇਹ ਮਨੁੱਖਤਾ ਦੇ ਭਲੇ ਵਾਲਾ ਰਾਜ ਕਿਵੇਂ ਹੋਇਆ? ਪੂਰੀ ਤਰ੍ਹਾਂ ਮਨੁੱਖਤਾ ਦਾ ਦੁਸ਼ਮਣ ਰਾਜ ਹੈ ਇਹ। ਹੁਣ ਭਾਈ ਆਪਾਂ ਫੈਸਲਾ ਕਰੀਏ, ਜਿਹੇ ਥਾਂ ਤੇ ਬੈਠੇ ਆ ਜ਼ਰੂਰ ਸੋਚੀਏ ਕਿ ਭਾਈ ਕਿਹੜੇ ਰਾਹ ਤੁਰਨਾ ਹੈ। ਸਗਨਦੀਪ ਲਾ ਕੇ ਸਾਨੂੰ ਲੱਗਦਾ ਸੀ ਵੀ ਸ਼ਾਇਦ ਮਾੜਾ ਮੋਟਾ ਡੋਲਿਆ ਹੋਊਗਾ, ਸੌਖੀ ਨਹੀਂ ਹੁੰਦੀ। ਮੈਂ ਬਹੁਤ ਵਾਰੀ ਪਹਿਲਾਂ ਵੀ ਬੋਲਿਆ, ਜਦੋਂ ਪਹਿਲੀ ਵਾਰ ਜੇਲ੍ਹ ਜਾਣਾ ਹੈ, ਪਹਿਲੀ ਵਾਰ ਜੇਲ੍ਹ ਕੱਟਣੀ ਬਹੁਤ ਔਖੀ ਹੈ, ਕਿਉਂਕਿ ਅਸੀਂ ਪਹਿਲੀ ਵਾਰ ਕੱਟ ਕੇ ਆਏ ਹਾਂ, ਸਾਨੂੰ ਵੀ ਨਹੀਂ ਸੀ ਲੱਗਦਾ ਵੀ ਕੋਈ ਨਿਕਲਣ ਦੇਊ ਜੇਲ੍ਹ ਚੋਂ ਕਿ ਨਾ ਨਿਕਲਣ ਦੇਊ। ਬਾਹਰੋਂ ਸਾਡੇ ਕੋਲ ਕੰਨਾਂ 'ਚ ਜਾਂਦੇ ਅਸੀਂ ਮਾਫੀ ਮੰਗ ਲਓ ਫਿਰ ਤਾਂ ਛੱਡ ਦੇਣਗੇ, ਨਹੀਂ ਛੱਡਣਾ ਨਹੀਂ। ਉਦੋਂ ਤਾਂ ਕੋਈ ਸਮਝ ਵੀ ਹੈ ਨਹੀਂ ਸੀ, ਨੌਜਵਾਨ ਸੀਗੇ, ਦੇਖਿਆ ਵੀ ਜੇ ਮਾਫੀ ਮੰਗ ਕੇ ਜਾਵਾਂਗੇ, ਜਿਹੜੇ ਨਾਲ ਦੇ ਨੌਜਵਾਨ ਕਹਿੰਦੇ ਉਦੋਂ ਤੁਹਾਡੀ ਪੂਛ ਚੱਕੀ ਸੀ, ਹੁਣ ਤੁਹਾਨੂੰ ਕੀ ਹੋ ਗਿਆ ਵੀ ਇਹ ਜਿਉਂਦੇ ਮਰਨਾ ਹੈ। ਜਾਣੀ ਉਸ ਗੱਲ ਨੇ, ਜਜ਼ਬਾਤ ਨੇ ਸਾਨੂੰ ਕਟਾਇਆ ਜੇਲ੍ਹ। ਹੁਣ ਤਾਂ ਅਸੀਂ ਕਹਿੰਦੇ ਹਾਂ ਜੇਲ੍ਹ ਜਦੋਂ ਮਰਜ਼ੀ ਭੇਜ ਦਿਓ, ਛੁੱਟੀ ਕੱਟ ਕੇ ਆਵਾਂਗੇ। ਕੱਲ੍ਹ ਜਦੋਂ ਸਗਨਦੀਪ ਮਿਲਿਆ, ਜਿਵੇਂ ਉਹਦਾ ਚਿਹਰਾ ਸੀ, ਹਾਲਾਂਕਿ ਮਾਤਾ ਗਈ ਪਈ ਹੈ, ਉਹੀ ਅਫਸੋਸ ਵਾਲੀ ਗੱਲ ਹੈ, ਦੂਜਿਆਂ ਦੀਆਂ ਅੱਖਾਂ 'ਚ ਵੀ ਹੰਝੂ ਆਏ ਪਏ ਸੀ, ਪਰ ਉਹਦੇ ਚਿਹਰੇ ਤੋਂ ਇਹ ਲੱਗਦਾ ਸੀ ਵੀ ਪੂਰੀ ਤਰ੍ਹਾਂ ਕਾਇਮ ਹੈ। ਅੱਜ ਵੀ ਦੇਖਿਆ ਡੈੱਡ ਬੋਡੀ ਦੇ ਕੋਲੇ ਬੈਠਾ, ਆਪਦੀ ਮਾਤਾ ਦੇ ਕੋਲੇ ਬੈਠਾ, ਭੈਣਾਂ ਬਿਰਲਾਪ ਕਰ ਰਹੀਆਂ, ਇਹਦੇ ਬਾਵਜੂਦ ਉਹ ਦੂਜਿਆਂ ਨੂੰ ਚੁੱਪ ਕਰਾ ਰਿਹਾ ਹੈ।
ਜਿਹਦਾ ਮਤਲਬ ਇਹ ਸਰਕਾਰ ਦੇ ਮੂੰਹ ਤੇ ਚਪੇੜਾਂ ਮਾਰਿਆ ਉਹਨੇ ਕਿ ਤੁਸੀਂ ਸਾਥੋਂ ਕੀ ਕਰਾਉਣਾ ਚਾਹੁੰਦੇ ਹੋ, ਸਾਡੇ ਬਾਰੇ ਸੋਚਦੇ ਕੀ ਹੋ ਤੇ ਅਸੀਂ ਕੀ ਨਿਭਾਂਗੇ। ਇਸ ਕਰਕੇ ਸੂਬਾ ਕਮੇਟੀ ਵੱਲੋਂ ਅਸੀਂ ਫੈਸਲਾ ਕਰਨਾ ਹੈ, ਕਰਿਆ ਨਹੀਂ ਹਜੇ, ਸੋਚ ਰਹੇ ਹਾਂ ਕਿ ਜੇ ਇਹਨਾਂ ਦੀਆਂ ਜ਼ਮਾਨਤਾਂ ਪੱਕੀਆਂ ਦੀ ਗੱਲ ਹੈ, ਇਹ ਜੇ 307 ਲੱਗੀ ਹੋਵੇ 3-4 ਮਹੀਨੇ ਤੋਂ ਵੱਧ ਮਤਲਬ ਨਹੀਂ ਹੁੰਦਾ। ਇਹ ਤਾਂ ਜਮੀ ਉਹ ਝੂਠੀ ਹੈ, ਮੈਡੀਕਲ ਦੀ ਰਿਪੋਰਟ ਹੀ ਨਹੀਂ ਕਹਿੰਦੀ ਵੀ 307 ਬਣਦੀ ਹੈ। ਜੇ ਇਹਦੇ ਬਾਵਜੂਦ ਵੀ ਲੰਮਾ ਸਮਾਂ ਕਟਾਉਣਾ ਹੈ ਤੇ ਦੂਜੇ ਪਾਸੇ ਇਹਨਾਂ ਦੇ ਬਲਾਤਕਾਰਾਂ ਨੂੰ ਛੱਡ ਦਿੰਦੇ ਆ, ਉਹ ਰਾਮ ਰਹੀਮ ਜੀ ਨੂੰ ਛੁੱਟੀ ਜਦੋਂ ਮਰਜ਼ੀ ਦੇ ਦਿੰਦੇ ਆ। ਬਲਾਤਕਾਰ ਸਾਬਤ ਹੋਇਆ, ਕਤਲ ਸਾਬਤ ਹੋਇਆ, ਸਜ਼ਾ ਹੋਈ ਹੈ, ਤੇ ਕਤਲ ਦੇ ਕੇਸ 'ਚ ਬਲਾਤਕਾਰ ਦੇ ਤੇ ਚੱਲੀ ਜਾਂਦੇ ਆ ਹੋਰ। ਯਾਨੀ ਇੱਕ ਨਹੀਂ ਅਨੇਕਾਂ ਉਦਾਹਰਨਾਂ ਪਈਆਂ ਇਹ ਜਿਹੀਆਂ। ਉਹਨਾਂ ਵਾਸਤੇ ਜੇਲ੍ਹ 'ਚ ਵੀ ਜੇਲ੍ਹ ਨਹੀਂ ਤੇ ਜਦੋਂ ਮਰਜ਼ੀ ਉਹਨੂੰ ਬਾਹਰ ਲਿਆਉਂਦੇ ਆ। ਜਿਹੜਾ ਕੋਈ ਲੋਕਾਂ ਖਾਤਰ ਬੋਲਦਾ ਅੰਦਰ ਭੇਜਤਾ, ਉਹਦੇ ਵਾਸਤੇ ਕਹਿੰਦੇ ਵੀ ਕਿੰਨਾ ਸਮਾਂ ਵੱਧ ਰੱਖ ਸਕਦੇ ਆ, ਓਨਾ ਸਮਾਂ ਰੱਖਣਾ ਹੈ। ਜੇ ਕੋਰਟ ਵੀ ਇਨਸਾਫ ਨਹੀਂ ਦਿੰਦੀ, ਕੋਰਟ ਤੋਂ ਵੀ ਇਨਸਾਫ ਲੈਣ ਦੀ ਖਾਤਰ ਭਰਾਵੋ ਸੰਘਰਸ਼ ਕਰਨਾ ਪੈਣਾ ਹੈ। ਗਾਹਾਂ ਵਾਲੀ ਜਿਹੜੀ ਤਰੀਕ ਪਾਈ ਆ ਉਹ 18 ਪਾਈ ਵੀ ਹੈ, ਫਰਵਰੀ ਪਾਈ ਵੀ ਹੈ। ਜਾਣੀ ਉਸ ਤਰੀਕ ਤੋਂ ਪਹਿਲਾਂ ਇੱਕ ਤਾਂ ਹਰ ਹਾਲਤ ਪੂਰਾ ਪੰਜਾਬ ਪੱਧਰ ਦਾ ਇਕੱਠ ਕਰਾਂਗੇ ਆਪਾਂ ਬਠਿੰਡੇ 'ਚ। ਉਸ ਤੋਂ ਬਾਅਦ ਉਹਨਾਂ ਦਾ ਰਵੱਈਆ ਕੀ ਆਉਂਦਾ ਹੈ, ਫਿਰ ਉਹ ਗਾਹਾਂ ਵਿਚਾਰ ਕੇ ਗਾਹਾਂ ਵੀ ਸੋਚਾਂਗੇ। ਇਹ ਡੇਟ ਕੁਝ ਦਿਨਾਂ 'ਚ ਤੁਹਾਡੇ ਕੋਲੇ ਭਰਾਵੋ ਆ ਜਾਣੀ ਹੈ। ਇਸ ਕਰਕੇ ਜਿੰਨੇ ਤੁਸੀਂ ਸਾਰੇ ਭਰਾ ਆਏ ਹੋ ਮਾਤਾ ਗੁਰਮੇਲ ਕੌਰ ਨੂੰ ਸਰੀਰਕ ਤੌਰ ਤੇ ਵਿਦਾ ਕਰਨ, ਜਿਹੜਾ ਭੋਗ ਹੈ ਉਹ 23 ਤਰੀਕ ਦਾ ਹੈ, ਉਹਦੇ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਹੈ, ਕਿਉਂਕਿ ਮਾਤਾ ਨੂੰ ਗਈ ਨੂੰ ਤਾਂ ਬਹੁਤ ਦਿਨ ਹੋ ਗਏ, ਉਦੋਂ ਹੀ ਫੁੱਲ ਚੁਗੇ ਜਾਣਗੇ, ਉਸੇ ਦਿਨ ਭੋਗ ਪਾਉਣਾ ਹੈ। ਤੇ ਆਪਾਂ ਸਰਕਾਰ ਨੂੰ ਦਿਖਾਈਏ ਕਿ ਤੁਸੀਂ ਜੋ ਸੋਚਦੇ ਹੋ ਉਦੋਂ ਉਲਟ ਹੋ ਰਿਹਾ ਸਾਰਾ ਕੁਝ। ਅੱਜ ਵਾਲਾ ਸੁਨੇਹਾ ਵੀ ਗਿਆ ਉਹਨਾਂ ਕੋਲੇ ਵੀ ਕਿਸੇ ਬੰਦੇ ਜਾਣ ਤੇ ਜਿਹੜੇ ਇਹਨਾਂ ਦੇ ਵੱਡੇ ਵੱਡੇ ਐ, ਇੰਨੇ ਇਕੱਠ ਤਾਂ ਉਹਨਾਂ ਦੇ ਨਹੀਂ ਹੁੰਦੇ। ਲੋਕਾਂ ਦੀ ਹਮਦਰਦੀ ਕਿੰਨੀ ਹੈ, ਪਰਿਵਾਰ ਨਾਲ ਹਮਦਰਦੀ ਕਿੰਨੀ ਹੈ, ਮਾਤਾ ਨਾਲ ਹਮਦਰਦੀ ਕਿੰਨੀ ਦਿਖਾਈ ਹੈ, ਉਹ ਭਰਾਵੋ ਅੱਜ ਦੇ ਆਪਣੇ ਵੀਡੀਓ ਬੋਲਣਗੇ ਆ। ਤੇ ਆਈ ਆਪਾਂ ਭੋਗ ਤੇ ਵੱਡੀ ਗਿਣਤੀ 'ਚ ਆਉਣਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਦੁੱਖ ਦੀ।